ਫਿਲਮ ਜੱਟਾ ਡੋਲੀਂ ਨਾ ਸਿਨੇਮਾ ਘਰਾਂ ਦੇ ਵਿੱਚ ਪੰਜ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਗੱਤਕੇ ਦੇ ਉੱਪਰ ਇਸ ਫਿਲਮ ਦਾ ਕੰਸੈਪਟ ਰੱਖਿਆ ਗਿਆ ਤੇ ਉਸ ਦੇ ਵਿੱਚ ਰੋਮਾਂਟਿਕ ਸਾਈਡ ਵੀ ਦਿਖਾਈ ਗਈ ਹੈ, ਇੱਕ ਲਵ ਸਟੋਰੀ ਦਿਖਾਈ ਗਈ ਹੈ ਤੇ ਮੇਰੇ ਨਾਲ ਫਿਲਮ ਦੇ ਲੀਡ ਰੋਲ ਕਿਰਨਦੀਪ ਰਾਇਤ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਫਿਲਮ ਦਾ ਕਿਰਦਾਰ ਕਿਵੇਂ ਦਾ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਿਹੜਾ ਮੈਂ ਕਰੈਕਟਰ ਪਲੇ ਕਰ ਰਿਹਾ, ਉਹ ਕਿਹੜੀ ਪਹਿਲਾਂ ਆਪਣੇ ਆਪ ਨੂੰ ਕਹਾਉਂਦਾ ਹੁੰਦਾ ਵਿਗੜੈਲ ਬੰਦਾ, ਜਿੱਦਾਂ ਤੁਸੀਂ ਦੱਸਿਆ, ਤੇ ਉਹ ਕਿੱਦਾਂ ਕਿਰਨਦੀਪ ਸਿੰਘ ਬਣਦਾ। ਕਿਰਨਦੀਪ ਸਿੰਘ ਜਦੋਂ ਬਣਦਾ ਤਾਂ ਫਿਰ ਉਸ ਤੋਂ ਬਾਅਦ ਇੱਕ ਈਗੋ ਵਰਸਸ ਕੌਨਫੀਡੈਂਸ ਤੁਸੀਂ ਦੇਖਿਆ ਹੋਵੇਗਾ ਉਹਦੇ ਵਿੱਚ, ਟ੍ਰੇਲਰ ਦੇ ਵਿੱਚ ਅਸੀਂ ਉਹਦਾ ਪਾਰਟ ਰੱਖਿਆ। ਗੱਤਕਾ ਉਹਨੂੰ ਚੂਜ਼ ਕਰਦਾ ਉਸ ਕਰੈਕਟਰ ਨੂੰ। ਉਹ ਕੁੜੀ ਦੇ ਚੱਕਰ 'ਚ ਗੱਤਕਾ ਨਹੀਂ ਸਿੱਖਦਾ, ਉਹ ਗੱਤਕਾ ਸਿੱਖਦਾ ਕਿਉਂਕਿ ਉਹਨੂੰ ਲੱਗਦਾ ਕਿ ਯਾਰ ਇੱਕ ਹਉਮੈ ਜਿਹਨੂੰ ਅਸੀਂ ਕਹਿੰਦੇ ਆ, ਕਿਤੇ ਨਾ ਕਿਤੇ ਹਉਮੈ ਭੰਨਣੀ ਆ ਉਹਦੀ, ਜਿਹੜਾ ਉਹ ਵਿਲਨ ਆ, ਤਾਂ ਉਸ ਚੱਕਰ 'ਚ ਉਹ ਗੱਤਕੇ ਦੇ ਕੰਪੀਟੀਸ਼ਨ ਵੱਲ ਨੂੰ ਜਾਂਦਾ ਜੀ।
ਸਰ, ਜਿਵੇਂ ਆਪਾਂ ਗੱਲਬਾਤ ਕਰ ਰਹੇ ਸੀ, ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਕਿਹਾ ਗਿਆ ਕਿ ਤੁਹਾਡਾ ਹੀ ਕਨਸੈਪਟ ਸੀਗਾ, ਤੁਹਾਡੇ ਵੱਲੋਂ ਕਨਸੈਪਟ ਲਿਆਂਦਾ ਗਿਆ ਸੀ। ਤੁਹਾਡੇ ਮਾਈਂਡ ਦੇ ਵਿੱਚ ਆਈਡੀਏਸ਼ਨ ਕਿਵੇਂ ਆਈ ਕਿ ਗੱਤਕੇ ਨੂੰ ਲੈ ਕੇ ਇੱਕ ਫਿਲਮ ਬਣਾਈ ਜਾਵੇ?
ਜੀ, ਮੈਂ ਟ੍ਰੇਨਡ ਗੱਤਕੇ ਦਾ ਖਿਡਾਰੀ ਵੀ ਹਾਂ, ਮੈਂ ਆਪ ਸਿੱਖਿਆ ਹੋਇਆ ਗੱਤਕਾ। ਉੱਥੋਂ ਹੀ ਮੇਰੇ ਦਿਮਾਗ 'ਚ ਪਹਿਲਾਂ ਇਹ ਗੱਲ ਆਈ ਕਿ ਯਾਰ ਜਿੰਨੀ ਤਵੱਜੋ ਸਾਡੇ ਗੱਤਕੇ ਨੂੰ ਜਾਂ ਰਵਾਇਤੀ ਖੇਡਾਂ ਨੂੰ ਮਿਲਣੀ ਚਾਹੀਦੀ ਹੈ, ਉਹ ਮਿਲਦੀ ਨਹੀਂ ਹੈਗੀ। ਔਰ ਬੜੇ ਦੁੱਖ ਦੇ ਮਨ ਨਾਲ, ਬੜੇ ਭਾਰੀ ਮਨ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਅਗਰ ਅਸੀਂ ਇਹ ਚੀਜ਼ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਪਾਸ ਔਨ ਨਹੀਂ ਕਰਾਂਗੇ ਤਾਂ ਸਿਰਫ ਇੱਕ ਜਨਰੇਸ਼ਨ ਦੀ ਮਾਰ ਆ, ਇਹ ਸਭ ਗਾਇਬ ਹੋ ਜਾਣਾ। ਤੇ ਸਾਡੀ ਮੋਰਲ ਡਿਊਟੀ ਵੀ ਬਣਦੀ ਹੈ ਕਿ ਅਸੀਂ ਕੁਛ ਇਸ ਆਪਣੇ ਆਪਣੀ ਕਲਚਰ ਨੂੰ ਅਸੀਂ ਪ੍ਰਮੋਟ ਕਰੀਏ। ਔਰ ਗੱਤਕੇ ਨਾਲ ਮੈਂ ਪਰਸਨਲੀ ਵੀ ਜੁੜਿਆ ਹੋਇਆ ਦਿਲੋਂ, ਹੈ ਨਾ, ਤੇ ਮੈਂ ਚਾਹੁੰਦਾ ਸੀ ਕਿ ਲੋਕਾਂ ਦੇ ਸਾਹਮਣੇ ਆਏ, ਤਾਂ ਉਹਦੇ ਲਈ ਫਿਰ ਇੱਕ ਸਟੋਰੀ ਕ੍ਰੀਏਟ ਕੀਤੀ ਜੀ।
ਸਰ, ਲੱਗਦਾ ਕਿ ਇਹ ਨਵਾਂ ਕਨਸੈਪਟ ਤੁਹਾਡੇ ਵੱਲੋਂ ਇੱਕ ਲਿਆਂਦਾ ਗਿਆ ਹੈ, ਆਡੀਅੰਸ ਨੂੰ ਪਸੰਦ ਆਵੇਗਾ, ਆਡੀਅੰਸ ਦੇ ਦਿਲਾਂ ਦੇ ਉੱਪਰ ਫਿਲਮ ਰਾਜ ਕਰੇਗੀ?
ਹਾਂਜੀ, ਮੈਂ ਬਿਲਕੁਲ ਉਮੀਦ ਕਰਦਾ। ਮੈਨੂੰ ਮੈਨੂੰ ਇੱਦਾਂ ਮੇਰੀ ਇੱਕ ਪਰਸਨਲ ਫੀਲਿੰਗ ਹੈਗੀ ਆ ਕਿ ਆਡੀਅੰਸ ਜਿਹੜੀ ਹਮੇਸ਼ਾ ਕੁਛ ਨਵਾਂ, ਕੁਛ ਵੱਖਰਾ ਦੇਖਣਾ ਚਾਹੁੰਦੀ ਹੈ, ਹੈ ਨਾ। ਇੱਕੋ ਟਾਈਪ ਦੀ ਚੀਜ਼ਾਂ ਉਹ ਦੇਖਦੇ ਨੇ ਤੇ ਬੋਰ ਹੋ ਜਾਂਦੇ ਆ। ਇਹ ਕਨਸੈਪਟ ਜਿਹੜਾ ਬਿਲਕੁਲ ਇੱਕਦਮ ਫਰੈਸ਼, ਇੱਕਦਮ ਨਵਾਂ, ਪਹਿਲਾਂ ਕਦੀ ਨਾ ਦੇਖਿਆ ਹੋਇਆ ਕਨਸੈਪਟ ਹੈਗਾ। ਦੂਜੀ ਗੱਲ ਕੀ ਹੈ, ਆਡੀਅੰਸ ਹਮੇਸ਼ਾ ਜਦੋਂ ਵੀ ਸਿਨੇਮਾ ਘਰ 'ਚ ਜਾਂਦੀ ਹੈ ਨਾ ਜੀ, ਉਹ ਐਂਟਰਟੇਨ ਹੋਣ ਜਾਂਦੀ ਹੈ। ਆਪਦੇ ਕੰਮਾਂ ਕਾਰਾਂ ਤੋਂ, ਟੈਨਸ਼ਨਾਂ ਤੋਂ ਦੂਰ ਹੋ ਕੇ ਉਹ ਇੱਕ ਐਸਾ ਮੂਮੈਂਟ ਭਾਲਦੀ ਹੈ ਕਿ ਦੋ ਚਾਰ ਘੰਟੇ ਚੱਲ ਯਾਰ ਰਿਲੈਕਸ ਹੋ ਕੇ ਆਵਾਂਗੇ, ਵਧੀਆ ਕੋਈ ਚੀਜ਼ ਦੇਖ ਕੇ ਆਈਏ ਨਾ। ਸਾਡੀ ਜਿਹੜੀ ਫਿਲਮ ਆ, ਇਹ ਐਕਸ਼ਨ ਰੋਮਾਂਟਿਕ ਫਿਲਮ ਆ। ਇਹਦੇ ਵਿੱਚ ਹਰ ਉਮਰ ਦੇ ਵਰ ਹਰ ਉਮਰ ਦੇ ਬੰਦੇ ਵਾਸਤੇ ਇਹਦੇ ਵਿੱਚ ਕੰਟੈਂਟ ਹੈਗਾ, Entertainment ਹੈਗੀ ਹੈ ਔਰ ਕੁਛ ਨਾ ਕੁਛ ਸਿੱਖਣ ਨੂੰ ਵੀ ਹੈਗਾ। ਤੇ ਇਹ ਜਿਹੜੀ ਚੀਜ਼ਾਂ ਦਾ ਤਿੰਨਾਂ ਦਾ ਮੇਲ ਹੈ, ਬਹੁਤ ਬਾਖੂਬੀ, ਬੜੇ ਇੰਟਰਸਟਿੰਗ ਵੇ ਦੇ ਵਿੱਚ ਅਸੀਂ ਇੱਕ ਮੈਸੇਜ ਲੈ ਕੇ ਆਵਾਂਗੇ ਫਿਲਮ ਦੇ ਵਿੱਚ, ਤੇ ਉਹ ਤੁਸੀਂ ਆਪਦੇ ਵੱਡੇ, ਆਪਦੇ ਛੋਟੇ ਦੋਨਾਂ ਨਾਲ ਬੈਠ ਕੇ, ਸਾਰਿਆਂ ਨਾਲ ਬੈਠ ਕੇ ਫਿਲਮ ਦੇਖ ਸਕਦੇ ਹੋ ਜੀ।
ਸਰ, ਫਿਲਮ ਦੇ ਆਖਿਰ ਦੇ ਵਿੱਚ ਕਿਰਨਦੀਪ ਨੂੰ ਰੂਪ ਮਿਲਦੀ ਹੈ ਕਿ ਨਹੀਂ, ਇਸ ਬਾਰੇ ਰਿਵੀਲ ਕਦੋਂ ਕਰੋਗੇ?
ਇਸ ਬਾਰੇ ਤੁਹਾਨੂੰ ਅਸੀਂ ਰਿਵੀਲ ਕਰਾਂਗੇ ਪੰਜ ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ। ਸਾਨੂੰ ਸਾਰੀ ਚੀਜ਼ਾਂ ਇੱਥੇ ਦੱਸ ਦਾਂਗੇ ਤੇ ਫਿਰ ਤੁਸੀਂ ਸਿਨੇਮਾ ਤੇ ਦੇਖਣੀ ਜਾਣੀ ਫਿਲਮ ਸਾਡੀ। ਬਟ ਇੱਕ ਬਹੁਤ ਇੰਟਰਸਟਿੰਗ ਜਿਹਾ, ਚਲੋ ਉਹ ਤਾਂ ਮਜ਼ਾਕ ਦੀ ਗੱਲ ਹੋ ਗਈ, ਬਹੁਤ ਇੰਟਰਸਟਿੰਗ ਜਿਹੀ ਇੱਕ ਸਟੋਰੀ ਹੈ ਇਹਦੇ ਵਿੱਚ, ਔਰ ਉਹ ਤੁਹਾਨੂੰ ਉਹਦੇ ਇੱਕ ਟਵਿਸਟ ਹੈਗਾ ਉਹਦੇ ਅੰਦਰ, ਉਹ ਟਵਿਸਟ ਤੁਹਾਨੂੰ ਸਿਨੇਮਾ ਘਰਾਂ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ ਜੀ।
ਸਰ, ਜਾਂਦੇ ਜਾਂਦੇ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਡੀਅੰਸ ਨੂੰ ਮੇਰੀ ਇਹ ਦਰਖਾਸਤ ਹੈਗੀ ਆ ਕਿ ਅਸੀਂ ਅ, ਮੈਂ ਹਮੇਸ਼ਾ ਪਰਸਨਲੀ ਤਾਂ ਚਾਹੁੰਦਾ ਹੁੰਦਾ ਕਿ ਅਸੀਂ ਕੋਈ ਡਿਫਰੈਂਟ ਫਿਲਮ ਕਰੀਏ ਔਰ ਉਹਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਆਪਣੀ ਰਵਾਇਤੀ ਖੇਡਾਂ ਨੂੰ ਮੋਹਰੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਜੋ ਅਸੀਂ ਇਸ ਅ, ਵਿੱਦਿਆ ਨੂੰ, ਸਿੱਖ ਸ਼ਸਤਰ ਵਿੱਦਿਆ ਨੂੰ ਕਿਤੇ ਲੁਪਤ ਹੋਣ ਤੋਂ ਬਚਾਈਏ। ਦੂਜੀ ਗੱਲ ਹੈ ਕਿ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ Punjab ਫਿਲਮ ਇੰਡਸਟਰੀ ਵੀ ਗਰੋ ਕਰੇ। ਅਸੀਂ ਸਿਰਫ ਸਿਰਫ Punjabi ਕਾਮੇਡੀ ਫਿਲਮਾਂ ਵਾਸਤੇ ਨਾ ਜਾਣੇ ਜਾਈਏ, ਅਸੀਂ ਹੋਰ ਵੱਡੇ ਕੰਸੈਪਟ ਵਾਸਤੇ ਵੀ ਜਾਣੇ ਜਾਈਏ। ਤੀਜੀ ਗੱਲ ਹੈ ਜੀ, ਮੈਂ ਇਹ ਚਾਹੁੰਦਾ ਕਿ ਪਰਸਨਲੀ ਮੇਰੀ ਫੀਲਿੰਗ ਹੈਗੀ ਆ ਕਿ ਇਹ ਸਭ ਚੀਜ਼ਾਂ ਦੇ ਚੱਲਦੇ ਅਸੀਂ ਇੱਕ ਅੱਛਾ ਸੋਸ਼ਲ ਮੈਸੇਜ ਲੈ ਕੇ ਲੋਕਾਂ ਦੇ ਸਾਹਮਣੇ ਆਈਏ, ਜਿਹਦੇ ਵਿੱਚ ਕੰਟੈਂਟ ਦੇ ਵਿੱਚ ਮਤਲਬ ਇੱਕ ਹਾਸਾ ਖੇਡਾ ਵੀ ਆ, ਪਰਿਵਾਰ ਦੇ ਨਵੇਂ ਜਿੰਨੇ ਰਿਸ਼ਤੇ ਹੁੰਦੇ ਉਹਨਾਂ ਦਾ ਇੱਕ ਨਵੀਂ ਰੂਪਰੇਖਾ ਵੀ ਮਿਲੂਗੀ। ਤੇ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ, ਪਹਿਲਾ ਫਰਾਈਡੇ ਦੋ ਹਜ਼ਾਰ ਚੌਵੀ ਦਾ ਫਿਲਮ ਰਿਲੀਜ਼ ਹੋ ਰਹੀ ਤੁਹਾਡੇ ਘਰ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ, ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਤੁਸੀਂ ਇਸ ਫਿਲਮ ਨੂੰ ਜ਼ਰੂਰ ਦੇਖਣ ਜਾਓ। ਤੁਸੀਂ ਫੁੱਲ ਔਨ ਐਂਟਰਟੇਨ ਵੀ ਹੋਵੋਗੇ। ਤੁਸੀਂ ਜਦੋਂ ਵੀ ਅ, ਤੁਹਾਡਾ ਇੱਕ ਵੀ ਰੁਪਈਆ, ਤੁਹਾਡਾ ਇੱਕ ਵੀ ਸੈਕਿੰਡ ਟਾਈਮ ਦਾ ਤੁਹਾਡਾ ਵੇਸਟ ਨਹੀਂ ਹੋਊਗਾ। ਤੁਹਾਨੂੰ ਇਹ ਨਹੀਂ ਲੱਗੂਗਾ ਯਾਰ ਮੈਂ ਅਸੀਂ ਕਿਉਂ ਦੇਖਣ ਆ ਗਏ। So you will be fully satisfied. ਤੁਹਾਨੂੰ ਬਹੁਤ ਵਧੀਆ ਲੱਗੂਗਾ ਫਿਲਮ ਦੇਖ ਕੇ, ਤੇ ਜੇ ਫਿਲਮ ਵਧੀਆ ਲੱਗੂਗੀ ਤੇ ਤੁਸੀਂ ਉਹਦੀਆਂ ਸਟੋਰੀਆਂ ਜ਼ਰੂਰ ਪਾਇਓ। ਤੇ thank you very much ਜੀ, ਸਾਰੇ ਜਣੇ ਜ਼ਰੂਰ ਜਾਇਓ ਜੀ। Thank you.
ਤੇ ਮੇਰੇ ਨਾਲ ਇਸ ਸਮੇਂ ਫਿਲਮ ਦੇ ਲੀਡ ਕਿਰਦਾਰ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਵਾਈ ਹੈ। ਕੈਮਰਾਮੈਨ ਤਰੁਣ ਦੇ ਨਾਲ ਆਂਚਲ ਚੱਢਾ, Punjabi Bulletin, Jalandhar.